ਹੁਣ ਮੈਂ ਉਹ ਇੱਕ ਕਿਹੜਾ ਖਿਡਾਰੀ ਹੈ ਪਤਾ ਨਹੀਂ, ਮੈਂ ਉਹਦਾ ਨਾਂ ਭੁੱਲ ਗਿਆ। ਅਸੀਂ ਇੱਕ ਟੂਰਨਾਮੈਂਟ ਦੇ ਗਏ, ਪਿਛਲੇ ਸਾਲ ਦੀ ਗੱਲ ਹੈ, ਇੱਧਰ ਟੂਰਨਾਮੈਂਟ ਹੋਇਆ ਸੀਗਾ ਹਰਿਆਣੇ 'ਚ ਭੇਵੇ ਕੋਲੇ। ਉਹ ਵਿਚਾਰਾ ਗਰਾਊਂਡ 'ਚ ਫਿਰ ਰਿਹਾ ਖਿਡਾਰੀ, ਮਗਰ ਮਗਰ ਉਹਦੇ AK-47 ਵਾਲਾ ਗਨਮੈਨ ਤੁਰਿਆ ਫਿਰਦਾ। ਦੱਸ ਲੈ, ਜਦੋਂ ਬੰਦੇ ਨੂੰ ਆਇਆ ਇੱਕ ਉਹਦੇ ਮਨ 'ਚ ਇੱਕ ਡਰ ਬਣਿਆ ਰਹਿੰਦਾ ਵੀ ਯਾਰ ਗੋਲੀ ਕਿੱਧਰੋਂ ਆਈ ਕਾਈ, ਉਹ ਬੰਦਾ ਖੇਡ ਦੂਗਾ ਚੱਜ ਨਾਲ? ਸੋ ਇਹ ਮਸਲੇ ਦਾ ਹੱਲ ਨਹੀਂ ਹੈਗਾ ਮਾਨ ਸਾਹਿਬ ਵੀ ਅਸੀਂ ਗੈਂਗਸਟਰਾਂ ਨੂੰ ਛੱਡਾਂਗੇ ਨਹੀਂ, ਅਸੀਂ ਮਾਰ ਦਿਆਂਗੇ, ਅਸੀਂ ਗੋਲੀ ਦਾ ਜਵਾਬ ਗੋਲੀ ਨਾਲ ਦੇਵਾਂਗੇ ਅਸੀਂ, ਉਹ ਨਹੀਂ। ਇਹ ਜੜ ਨੂੰ ਸਮਝੋ, ਇਹਨਾਂ ਦੇ ਲਿੰਕ ਨੂੰ ਦੇਖੋ, ਗੈਂਗਸਟਰਾਂ ਦੇ ਤੇ ਖਿਡਾਰੀਆਂ ਦੇ ਆਪਸ ਵਿੱਚ ਲਿੰਕ ਕੀ ਆ, ਉਹ ਲਿੰਕ 'ਚ ਸੂਤਰਧਾਰ ਕੌਣ ਨੇ, ਆਪਸ ਵਿੱਚ ਵਿਚੋਲੇ ਕੌਣ ਨੇ, ਇਹਨਾਂ ਦੇ ਲਿੰਕ ਕਰਾ ਕੌਣ ਰਿਹਾ, ਇਹਦੀ ਪੜਤਾਲ ਹੋਣੀ ਚਾਹੀਦੀ ਆ। ਜੇ ਵਾਕਈ ਤੁਸੀਂ ਚਾਹੁੰਦੇ ਹੋ ਕਿ ਯਾਰ ਅਸੀਂ ਇਹ ਕਿਸੇ ਤਰੀਕੇ ਨਾਲ ਆਪਣੀ ਖੇਡ ਨੂੰ ਤੇ ਆਪਣੇ ਖਿਡਾਰੀਆਂ ਨੂੰ ਤੇ ਆਪਣੀ ਜਵਾਨੀ ਨੂੰ, ਆਪਣੀਆਂ ਨਸਲਾਂ ਨੂੰ ਬਚਾਉਣਾ ਚਾਹੁੰਦੇ ਹਾਂ।